ਜੀਤ ਸਿੰਘ, ਸਰਕਾਰਾਂ ਦਾ ਨਾ ਇੰਡਸਟਰੀ ਦਾ ਮੋਹ ਦੇਖ ਲਾ ਵੀ ਅਪ੍ਰੈਲ ਚੜ੍ਹਦਿਆਂ ਹੀ ਇਹਨਾਂ ਨੇ ਬੰਦ ਕਰ ਲਈਆਂ ਵਾ ਲਾਈਟਾਂ ਪਿੰਡਾਂ ਦੀਆਂ, ਟਿਊਬਵੈੱਲਾਂ ਦੀਆਂ, ਪਰ ਇੰਡਸਟਰੀ ਦੀਆਂ ਲਾਈਟਾਂ ਬਾਦਸਤੂਰ ਜਾਰੀ ਨੇ ਦਿਨੇ ਵੀ। ਭਲਾ ਉਹਨਾਂ ਤਾਰਾਂ 'ਚ ਪਾਣੀ ਵਗਦਾ ਏ? ਅੱਗ ਤੋਂ ਡਰਦੇ ਹੀ ਬੰਦ ਕਰਦਾ ਨਾ ਪ੍ਰਸ਼ਾਸਨ।
ਹੂੰ।
ਚਲੋ ਟਿਊਬਵੈੱਲਾਂ ਦੀ ਕੋਈ ਗੱਲ ਨਹੀਂ, ਅਸੀਂ ਰਾਤ ਨੂੰ ਲਾ ਲਾਂਗੇ, ਘੰਟਾ ਡੇਢ ਚਲਾਉਣਾ ਹੈ, ਪੱਠੇ ਭਰਨੇ ਨੇ, ਸਬਜ਼ੀਆਂ ਭਰਨੀਆਂ ਨੇ।
ਜਿਨ੍ਹਾਂ ਦੇ ਨਿੱਕੇ ਨਿੱਕੇ ਜਵਾਕ ਨੇ।
ਤੇ ਪਿੰਡਾਂ ਦੀ ਲਾਈਟ ਯਾਰ, ਪਿੰਡਾਂ 'ਚ ਤਾਂ ਸੌ ਕੰਮ ਹੁੰਦੇ ਨੇ ਨਾ ਦਿਨੇ, ਇੱਕ ਪਿੰਡਾਂ ਨੂੰ ਸਿੱਧੀਆਂ ਲਾਈਨਾਂ ਨੇ। ਕੀ ਪ੍ਰਸ਼ਾਸਨ ਅੱਧਾ ਕਿਲੋਮੀਟਰ ਦੀ ਜਿਹੜੀ ਲਾਈਨ ਆਉਂਦੀ ਹੈ ਬਿਜਲੀ ਘਰ ਤੋਂ ਪਿੰਡ ਨੂੰ ਕਿਲੋਮੀਟਰ ਦੀ, ਉਹਨੂੰ ਵੀ ਨਹੀਂ ਦੇਖ ਸਕਦਾ, ਸਹੀ ਕਰ ਸਕਦਾ ਯਾਰ? ਚਲੋ ਕਦੇ ਕੋਈ ਹਨੇਰੀ ਝੱਖੜ ਆਵੇ ਤਾਂ ਬੰਦ ਕਰ ਲਓ, ਕੋਈ ਗੱਲ ਨਹੀਂ। ਤੇ ਸਾਡੇ ਬਸ ਇੱਕ ਅਪ੍ਰੈਲ ਆਇਆ ਨਹੀਂ, ਕਣਕ ਪੱਕੀ ਹੈ ਕਿ ਨਹੀਂ ਪੱਕੀ, ਪਿੰਡਾਂ ਦੀ ਪਹਿਲਾਂ ਬੰਦ ਕਰ ਲਈ, ਇੰਡਸਟਰੀਆਂ ਬਾਦਸਤੂਰ ਜਾਰੀ ਨੇ, ਜਾਰੀ ਰੱਖੋ। ਪਰ ਯਾਰ ਸੀਜ਼ਨ ਦਾ ਮਤਲਬ ਇਹ ਥੋੜ੍ਹਾ ਵੀ ਤੁਸੀਂ ਪਿੰਡਾਂ ਦੀਆਂ ਲਾਈਟਾਂ ਕੱਟ ਕੇ ਬਹਿ ਜਾਓ। ਕੋਈ ਪ੍ਰਬੰਧ ਕਰੋ ਉਸ ਚੀਜ਼ ਦਾ।
ਇਹ ਚੀਜ਼ਾਂ ਬਾਹਰਲੇ ਦੇਸ਼ਾਂ 'ਚ ਨਹੀਂ ਹੁੰਦੀਆਂ।
ਤਾਂ ਹੀ ਤੇ ਆਪਣੇ ਲੋਕ ਫਿਰ ਬਾਹਰ ਨੂੰ ਭੱਜਦੇ ਨੇ ਨਾ ਵੀ ਉੱਥੇ ਉੱਥੇ ਬੰਦੇ ਦੀ ਕਦਰ ਹੈ।
ਹਾਂ ਹਾਂ।
ਸਾਡੇ ਤਰ੍ਹਾਂ ਦੇ ਮਰਦਾ ਮਰੇ ਕੋਈ ਦਿੱਕਤ ਨਹੀਂ ਹੈ।
ਨਿੱਕੇ ਨਿੱਕੇ ਜਵਾਕ ਨੇ ਲੋਕਾਂ ਦੇ, ਕੋਈ ਹੁਣ ਜੰਮਿਆ ਹੈ, ਕੋਈ ਛੋਟਾ ਜਿਹਾ ਬੱਚਾ, ਉਹ ਕੀ ਕਿਵੇਂ ਕੱਢਦਾ ਹੋਊਗਾ ਦਿਨ ਯਾਰ?
ਆਹ ਤਾਂ ਚਲੋ ਸੋਚੋ ਵੀ ਪਿੰਡਾਂ 'ਚ ਸਾਰਿਆਂ ਕੋਲ ਇਨਵਰਟਰ ਤਾਂ ਨਹੀਂ ਹੈਗੇ ਨਾ, ਗਰੀਬ ਗਰੂਬਾ ਵੀ ਰਹਿੰਦਾ ਪਿੰਡਾਂ 'ਚ।
ਇਹ ਤੇ ਗੱਲ। ਬਿਲਕੁਲ।
ਆਪਣੇ ਇੱਧਰ ਬੰਦੇ ਦੀ ਕਦਰ ਹੈ ਨਹੀਂ ਯਾਰ, ਫਿਰ ਆਂਦੇ ਨੇ ਵੀ ਬਾਹਰ ਨੂੰ ਭੱਜੀ ਜਾਂਦੇ ਨੇ ਸਾਰੋ। ਚਲੋ ਲੋਕ ਕਮਾਈਆਂ ਲਈ, ਹੁਣ ਆਪਣੇ ਜਿਹੜੇ ਬਾਹਰ ਗਏ ਨੇ, ਮੈਂ ਕਈਆਂ ਨਾਲ ਗੱਲ ਕੀਤੀ ਜਿਹੜੇ ਆਪਣੇ ਇੱਧਰੋਂ ਗਏ ਨੇ ਮੁੰਡੇ, ਗੱਲ ਹੁੰਦੀ ਰਹਿੰਦੀ ਆਪਣੇ ਰਿਸ਼ਤੇਦਾਰੀਆਂ 'ਚ, ਪਿੰਡਾਂ 'ਚੋਂ ਗਏ ਨੇ, ਉਧਰ ਦੇ ਕਾਨੂੰਨ ਦੀ ਵਾਕਿਆ ਸਿਫਤ ਕਰਦੇ ਆ, ਕਹਿੰਦੇ ਕੰਮ ਤਾਂ ਕਰਨਾ ਪੈਂਦਾ ਪਰ ਬੰਦੇ ਦੀ ਕਦਰ ਏ।
ਹੂੰ। ਬਿਲਕੁਲ।
ਇੱਕ ਦਿਨ ਸਾਡੇ ਮਾਮੇ ਦੇ ਮੁੰਡੇ ਦਾ ਫੋਨ ਆ ਗਿਆ, ਉਹ ਦੱਸਣ ਲੱਗ ਗਿਆ, ਕਹਿੰਦਾ ਵੀ ਬੱਸਾਂ ਆਉਂਦੀਆਂ ਨਾ ਉੱਥੇ, ਆਪਾਂ ਇੱਕ ਬੱਸ 'ਚੋਂ ਕਿਰਾਇਆ ਲੈ ਲਿਆ, ਉਹਨਾਂ ਨੇ ਆਪਾਂ ਨੂੰ ਕਾਰਡ ਦੇ ਦੇਣਾ ਹੈ।
ਹੂੰ। ਅੱਛਾ।
ਉਹ ਦੋ ਬੱਸਾਂ 'ਚ ਚੱਲਣਾ ਤੁਹਾਡਾ, ਇੱਕ ਵਾਰੀ ਤੁਸੀਂ ਹੋਰ ਬਦਲ ਸਕਦੇ, ਜਿੱਥੇ ਵੀ ਜਾਣਾ ਉਹੀ ਚੱਲਣਾ।
ਹੂੰ।
ਅੱਛਾ ਫਿਰ ਉੱਥੋਂ ਦੀ ਇਮਾਨਦਾਰੀ ਦੇਖ, ਆਂਦਾ ਉਹ 'ਚ ਮਸ਼ੀਨ ਲੱਗੀ ਹੈ, ਤੁਹਾਨੂੰ ਕਿਸੇ ਨਹੀਂ ਪੁੱਛਣਾ ਉੱਥੇ ਤੁਸੀਂ ਭਰਤਾ ਕਿ ਨਹੀਂ ਭਰਤਾ ਕਿਰਾਇਆ।
ਅੱਛਾ। ਹੂੰ।
ਆਂਦਾ ਉਹ ਲੋਕ ਇੰਨੇ ਇਮਾਨਦਾਰ ਨੇ, ਉਸ ਜਿਹੜੀ ਮਸ਼ੀਨ ਲਾਈ ਨਾ ਉਹਨਾਂ ਵਿੱਚ ਉਹਦੇ, ਉਹ ਉਹਨਾਂ ਸਕੈਨ ਕਰ ਲੈਣਾ ਕਾਰਡ, ਬਸ ਆਂਦਾ ਬਹਿ ਕੇ ਸਕੈਨ ਕਰਕੇ ਤੁਸੀਂ ਉੱਥੇ ਦੋ ਬੱਸਾਂ ਬਦਲ ਸਕਦੇ ਹੋ।
ਹੂੰ।
ਪਰ ਜਿਹੜੀ ਗੱਲ ਉਹਨੇ ਯਾਰ ਦਿਲ ਦੁਖਾਉਣ ਵਾਲਾ ਆਖੀ ਨਾ, ਉਹ ਵੀ ਬੜਾ ਮੈਨੂੰ ਮਹਿਸੂਸ ਹੋਇਆ। ਆਂਦਾ ਜਿਹੜੇ ਆਪਣੇ ਹੁਣ ਇੱਧਰੋਂ ਲੋਕ ਆਉਣ ਡੇ ਆ ਨਾ, ਉਹ ਆਂਦਾ ਉਹੀ ਆਪਣੇ ਇੱਧਰ ਵਾਲੀ ਆਦਤ, ਬਿਨਾਂ ਸਵਾਈਪ ਕੀਤੇ ਹੀ ਕਰ ਜਾਂਦੇ ਆ ਸਫ਼ਰ ਕਈ ਵਾਰੀ।
ਹੂੰ।
ਇਹ ਉੱਧਰਲੇ ਲੋਕ ਬਹੁਤ ਫੀਲ ਕਰਦੇ ਇਸ ਚੀਜ਼ ਨੂੰ।
ਉਹ ਭਾਈ ਉਹ ਇਮਾਨਦਾਰ ਨੇ।
ਬਸ।
ਇੱਥੇ ਕਰਪਸ਼ਨ ਚੋਂ ਗਿਆ ਹੁੰਦਾ ਬੱਚਾ, ਇੱਥੇ ਹਰ ਵੇਲੇ ਕਰਪਸ਼ਨ।
ਤੇ ਧਾਰਮਿਕ ਦੇਸ਼ ਆਪਣਾ, ਵਿਸ਼ਵ ਗੁਰੂ ਬਣਨ ਨੂੰ ਫਿਰਦੇ ਆਪਾਂ, ਤੇ ਬੱਸਾਂ 'ਚ ਦੋ ਰੁਪਈਆ ਕਿਰਾਇਆ ਆਪਾਂ ਦੇ ਨਹੀਂ ਸਕਦੇ।
ਸਭ ਤੋਂ ਹਾਂ।
ਪਤਾ ਨਹੀਂ ਯਾਰ ਆਪਣਾ ਜਿਹੜਾ ਦੇਸ਼ ਹੈ ਨਾ, ਉਹ ਕਿੱਧਰ ਨੂੰ ਜਾ ਰਿਹਾ ਹੈ।
ਮੋਦੀ ਰੌਲਾ ਪਾਈ ਜਾਂਦਾ।
ਰੌਲਾ
ਆਹ ਕਰਤਾ, ਉਹ ਕਰਤਾ।
ਰੌਲਾ ਬਸ ਠੀਕ ਹੈ। ਸਾਡੇ ਤੇ ਇੱਧਰ ਹੁਣ ਰਾਜਨੀਤੀ ਦੀ ਆਪਾਂ ਨੂੰ ਕਿਹੜਾ ਸਮਝ ਆਉਂਦੀ ਹੈ। ਰਾਤ ਨੂੰ ਵੇਖੀਦਾ ਉਹ ਬੰਦਾ ਕਿਸੇ ਹੋਰ ਪਾਰਟੀ 'ਚ ਹੁੰਦਾ, ਸਵੇਰੇ ਉੱਠੀਦਾ ਕਿਸੇ ਹੋਰ ਪਾਰਟੀ 'ਚ ਗਿਆ ਹੁੰਦਾ। ਤੇ ਵੋਟਰ ਜਿਹਨੇ ਉਹਨੂੰ ਵੋਟਾਂ ਪਾਈਆਂ ਹੁੰਦੀਆਂ, ਮੰਨ ਲਓ ਦੂਜੀਆਂ ਸਾਰੀਆਂ ਪਾਰਟੀਆਂ ਨੂੰ ਛੱਡ ਕੇ, ਜਦੋਂ ਕਿਸੇ ਨਾਲ ਜਾ ਰਲਦਾ ਤੇ ਆਪਣੀਆਂ ਵੋਟਾਂ ਵੀ ਉਹਨੂੰ ਗਈਆਂ ਨਾ ਬਸ ਜਿੱਧਰੋਂ ਜਾ ਰਲਿਆ।
ਹੂੰ।
ਫਿਰ ਸਾਡੇ ਵੋਟ ਦੀ ਕੀਮਤ ਹੀ ਨਾ ਰਹਿ ਗਈ। ਜਿਹੜਾ ਲੋਕ ਫਤਵਾ ਜਨਾਦੇਸ਼ ਕਹਿੰਦੇ ਆ ਉਹਨੂੰ, ਉਹਦਾ ਕੀ ਮਤਲਬ ਰਹਿ ਗਿਆ? ਇਹ ਚੀਜ਼ਾਂ ਪਹਿਲਾਂ ਲੀਡਰ ਲੀਡਰ ਕੀ ਹੁੰਦਾ ਹੈ? ਜਿਹੜਾ ਲੀਡ ਕਰਦਾ ਲੋਕਾਂ ਨੂੰ। ਲੀਡਰ ਪਹਿਲਾਂ ਆਪ ਸੁਧਰਨ, ਫਿਰ ਸਾਨੂੰ ਕਹਿਣ।